ਇੱਦਾਂ ਥੋੜ੍ਹੀ ਅਸੀਂ ਪੇਂਡੂ ਆ, ਪਿੰਡਾਂ 'ਚ ਜਾਣੋਂ ਹਟਦੇ ਆ। ਸਾਡਾ ਸਰਦਾ ਪਿੰਡਾਂ ਤੇ ਜਾਣ ਤੋਂ, ਸਾਡੇ ਭਾਈ ਆ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਆ, ਇਸ ਧਰਤੀ ਦਾ ਫਿਕਰ ਕੀਤਾ, ਪਾਣੀਆਂ ਦਾ ਫਿਕਰ ਕੀਤਾ, ਜਵਾਨੀ ਦਾ ਫਿਕਰ ਕੀਤਾ। ਹਮੇਸ਼ਾ ਮੇਰੇ ਚੈੱਕ ਤਾਂ ਕਰ ਲਓ ਇਸ ਬੰਦੇ ਦਾ ਕਿਰਦਾਰ ਕਿ ਇੱਕੋ ਰੱਸੇ ਨਾ ਨਾ ਲੰਘਾਈ ਜਾਓ। ਮੈਂ ਤਾਂ ਮਰ ਜਾਵਾਂ, ਮੈਂ ਆਪਣੇ ਲੋਕਾਂ ਚੋਂ ਜੇ ਦੂਰ ਜਾਵਾਂ, ਮੈਨੂੰ ਹੁਣੇ ਮੌਤ ਆ ਜਾਵੇ ਜੇ ਮੈਂ ਆਪਣੇ ਲੋਕਾਂ ਨਾਲ ਹੇਰਾਫੇਰੀ ਕਰਾਂ। ਹੁਣ ਦੇਖਿਆ ਨਹੀਂ ਦਿੱਲੀ ਮੈਂ ਜੰਮ ਗਿਆ ਸੀ, ਦਿੱਲੀ ਜਿਨ੍ਹਾਂ ਨੇ ਜਿਤਾਇਆ ਸੀ। ਇਸ ਕਰਕੇ ਮੇਰੇ ਤੇ ਯਕੀਨ ਕਰੋ, ਮੇਰਾ ਹੱਥ ਜੋੜ ਕੇ ਬੇਨਤੀ ਹੈ।
ਜਿਹੜਾ ਅੱਜ ਇਹ ਜੱਤਲ ਜਿਹਾ ਵੋਟਾਂ ਮੰਗਣ ਆਇਆ ਸਾਤੋਂ, ਸਾਡਾ ਨਹੀਂ ਦਿੱਲੀ ਚ ਹੱਕ ਬਣਦਾ ਜਾਣ ਦਾ।
ਲੋਕ ਹੁਣ ਵੋਟਾਂ ਫਿਰ ਕਿਹਨੂੰ ਪਾਉਣ, ਤੁਹਾਡਾ ਕੀ ਸੋਚਣਾ?
ਲੋਕ ਵੋਟ ਜਿੱਥੇ ਪਾਉਂਦੇ, ਪਰ ਇਹ ਗੰਦੀ ਸਰਕਾਰ ਨੂੰ ਨਾ ਪਾਉਣ।
ਉਸੇ ਚੀਜ਼ ਨੇ ਹੀ ਇੱਥੇ ਲਿਆਂਦਾ, ਉਸੇ ਚੀਜ਼ ਨੇ ਹੀ ਇੱਥੇ ਲਿਆਂਦਾ। ਜੇ ਸਾਨੂੰ ਇਹ ਦਿੱਲੀ ਜਾਣ ਦਿੰਦੇ ਨਾ ਤੇ ਆਹ ਗੱਲ ਨਹੀਂ ਸੀ ਹੋਣੀ।
ਫਰੀਦਕੋਟ ਦੇ ਵਿੱਚ ਅੱਜ ਫਿਰ ਤੋਂ ਹੰਸਰਾਜ ਹੰਸ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਉਹ ਪਹੁੰਚੇ ਨੇ, ਤਾਂ ਉਹਨਾਂ ਦੇ ਵਿਰੋਧ ਦੇ ਵਿੱਚ ਦੂਜੇ ਪਾਸੇ ਕਿਸਾਨ ਉਤਰ ਆਏ ਨੇ। ਤਾਂ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਭਾਰਤੀ ਜਨਤਾ ਪਾਰਟੀ ਦੇ ਜਿਹਨੇ ਲੀਡਰਸ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਜਿਹੜਾ ਸੜਕਾਂ ਤੇ ਬੈਠੇ ਹਾਂ, ਬਾਰਡਰਾਂ ਤੇ ਬੈਠੇ ਹਾਂ, ਤੇ ਇਹਨਾਂ ਨੇ ਸਾਡੀਆਂ ਹਜੇ ਤੱਕ ਕੋਈ ਮੰਗਾਂ ਦਾ ਕੋਈ ਪ੍ਰੋਪਰ ਤਰੀਕੇ ਦੇ ਨਾਲ ਜਵਾਬ ਨਹੀਂ ਦਿੱਤਾ ਗਾ, ਕੋਈ ਹੱਲ ਨਹੀਂ ਕੱਢਿਆ ਗਾ। ਤਾਂ ਇਸ ਕਰਕੇ ਸਾਡਾ ਜਿਹੜਾ ਹੈਗਾ ਵਿਰੋਧ ਕਰਨ ਦਾ ਜਿਹੜਾ ਫਰਜ਼ ਬਣਦਾ, ਤਾਂ ਹੀ ਸਾਨੂੰ ਵਿਰੋਧ ਕਰਨ ਲਈ ਮਜਬੂਰ ਹੋਣਾ ਪੈਂਦਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਫਰੀਦਕੋਟ ਦੀਆਂ। ਫਰੀਦਕੋਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜੇ ਕਿਸਾਨ ਪਹੁੰਚੇ ਹੋਏ ਨੇ। ਦੂਜੇ ਪਾਸੇ ਜਿਹੜੀ ਮੀਟਿੰਗ ਚੱਲੀ ਜਾਂਦੀ ਹੈ ਹੰਸਰਾਜ ਹੰਸ ਦੀ, ਤੇ ਇੱਕ ਪਾਸੇ ਇਹ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਗੱਲਬਾਤ ਵੀ ਕਰਾਂਗੇ ਕਿਸਾਨਾਂ ਨਾਲ। ਕੀ ਕਾਰਨ ਆ ਜੀ ਲਗਾਤਾਰ ਜਿਹੜਾ ਵਿਰੋਧ ਕਰਨ ਦੀ ਲੋੜ ਪੈ ਰਹੀ ਤੁਹਾਨੂੰ?
ਇਹ ਜੀ ਜੋ ਬੀਜੇਪੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਹੈ, ਐਮਐਸਸੀ ਦਾ ਪੱਕੀ ਗਰੰਟੀ, ਜੋ ਲਖਵੀਰਪੁਰ ਖੀਰੀ ਦੇ ਵਿੱਚ ਕਾਂਡ ਹੋਏ ਹੈ ਤੇ ਸਾਡੇ ਤੇ ਸਾਨੂੰ ਇਹਨਾਂ ਨੇ ਬੇਗਾਨੇ ਸਮਝਿਆ। ਇਹਨੇ ਪਾਕਿਸਤਾਨ ਤੇ ਨਹੀਂ ਗੋਲੇ ਚਲਾਏ ਜੋ ਸਾਡੇ ਤੇ ਚਲਾਏ ਗਏ ਹੈ। ਸਾਡਾ ਸ਼ੁਭਕਰਨ ਸੀ, ਦੋ ਕਿੱਲਿਆਂ ਦਾ ਮਾਲਕ ਸੀ, ਜਿਹੜਾ ਹੱਕ ਲੈਣ ਵਾਸਤੇ ਗਿਆ ਸੀਗਾ, ਉਹ ਤੇ ਗੋਲੀਆਂ ਚਲਾਈਆਂ, ਉਹਨੂੰ ਮਾਰਤਾ। ਜਿਹੜਾ ਅੱਜ ਇਹ ਜੱਤਲ ਜਿਹਾ ਵੋਟਾਂ ਮੰਗਣ ਆਇਆ ਸਾਤੋਂ, ਸਾਡਾ ਨਹੀਂ ਦਿੱਲੀ ਚ ਹੱਕ ਬਣਦਾ ਜਾਣ ਦਾ। ਤੇ ਫਿਰ ਪੰਜਾਬ 'ਚ ਕਿਉਂ ਆਉਂਦੇ ਆ? ਜੇ ਸਾਨੂੰ ਵੱਖਵਾਦੀ ਜਾਂ ਅੱਤਵਾਦੀ ਦੱਸਦੇ, ਫਿਰ ਸਾਨੂੰ ਪਾਸੇ ਕਰ ਦੇਣ। ਅਸੀਂ ਤਾਂ ਆਪਦਾ ਹੱਕ ਲੈਣਾ ਹੈ, ਸਾਡੇ ਨਾਲ ਸਿੱਧਾ ਹੋ ਕੇ ਗੱਲ ਕਰੇ। ਕੋਈ ਸਾਡਾ ਵੈਰ ਨਹੀਂ, ਕਿਸੇ ਨਾਲ ਦੁਸ਼ਮਣੀ ਨਹੀਂ। ਜੋ ਸਾਡੇ ਨਾਲ ਦਸ ਸਾਲ ਦੇ ਵਾਅਦੇ ਕੀਤੇ ਸੀ, ਜਿਹੜਾ ਮੋਦੀ ਕਹਿੰਦਾ ਸੀ ਮੈਂ ਪੰਦਰਾਂ ਪੰਦਰਾਂ ਲੱਖ ਕਿਸਾਨਾਂ ਦੇ ਖਾਤੇ 'ਚ ਪਾਊਂਗਾ, ਕਿੱਧਰ ਗਏ?
ਅਸੀਂ ਤਾਂ ਆਪਦਾ ਹੱਕ ਮੰਗਦੇ ਆ ਵੀ ਬਹੁਤ ਅੱਛੇ ਢੰਗ ਨਾਲ ਇਹਨਾਂ ਨੇ ਆਪਦਾ ਪ੍ਰਸ਼ਾਸਨ ਦਾ ਜ਼ੋਰ ਲਾ ਕੇ ਇਹ ਆਉਂਦੇ ਆ। ਚਲੋ ਪਿੰਡਾਂ 'ਚ ਤਾਂ ਵੜਨਗੇ, ਸਾਡੇ ਧੀ ਪੁੱਤ ਮਾਰਤੇ ਆ, ਮਰ ਅਸੀਂ ਵੀ ਜਾਣਾ ਤੇ ਕਿੰਨਾ ਕੁ ਚਿਰ ਇਹ ਲੁਕਣਗੇ? ਅਸੀਂ ਤਾਂ ਹੱਕ ਮੰਗਣ ਵਾਸਤੇ ਆਏ ਜੀ।
ਲੋਕ ਹੁਣ ਵੋਟਾਂ ਫਿਰ ਕਿਹਨੂੰ ਪਾਉਣ, ਤੁਹਾਡਾ ਕੀ ਸੋਚਣਾ?
ਲੋਕ ਵੋਟ ਜਿੱਥੇ ਪਾਉਂਦੇ, ਪਰ ਇਹ ਗੰਦੀ ਸਰਕਾਰ ਨੂੰ ਨਾ ਪਾਉਣ, ਇਹਨਾਂ ਤੋਂ ਬਿਨਾਂ।
ਤੁਸੀਂ ਆਪਦਾ ਉਮੀਦਵਾਰ ਕਿਉਂ ਨਹੀਂ ਠੱਲ ਦਿੰਦੇ ਕਿ ਜਿਹੜਾ ਤੁਹਾਡਾ ਉਮੀਦਵਾਰ ਇੱਥੋਂ ਜਿਤਾ ਕੇ ਤੁਸੀਂ ਕਿਸਾਨ ਭੇਜੋ?
ਫੇਰ ਜੀ ਨਹੀਂ ਨਹੀਂ ਉਹ ਗੱਲ ਸੁਣੋ, ਉਹ ਵੀ ਤੁਹਾਨੂੰ ਦੱਸਦੇ ਆ ਜੀ, ਅਸੀਂ ਗੈਰ ਰਾਜਨੀਤਿਕ ਹੈ, ਅਸੀਂ ਨਹੀਂ ਆਉਣਾ ਵੋਟਾਂ 'ਚ। ਅਸੀਂ ਮੰਨ ਲਓ
ਨਹੀਂ ਨਹੀਂ, ਗੈਰ ਰਾਜਨੀਤਿਕ ਹੈਗੇ ਤੁਸੀਂ, ਵਾਕਈ ਸਹੀ ਗੱਲ ਹੈ, ਪਰ ਜੇਕਰ ਤੁਸੀਂ ਆਪਦਾ ਉਮੀਦਵਾਰ, ਆਪਦਾ ਵਿਅਕਤੀ ਉੱਥੇ ਭੇਜੋਗੇ, ਉਹ ਜਾ ਕੇ ਤੁਹਾਡੀ ਆਵਾਜ਼ ਉਠਾਊਗਾ।
ਨਹੀਂ ਨਹੀਂ ਉਹ ਵੇਖੋ ਜੀ, ਉਹ ਵੀ ਤੁਹਾਨੂੰ ਦੱਸਦੇ ਆ ਵੀ ਜੇ ਸਰਕਾਰ ਅਗਲੇ ਸਾਡੇ ਆ ਗਏ ਕਿਸਾਨ, ਕੀ ਬਣਾਇਆ ਉਹਨਾਂ ਨੇ? ਜੇ ਅਸੀਂ ਵੀ ਆਉਣੇ ਆ, ਕੀ ਇੱਕ ਅੱਧਾ ਉੱਥੇ ਕੀ ਕਰੂਗਾ? ਮੰਨ ਲਾ ਉੱਥੇ ਜੇ ਪੰਜ ਸੌ ਜਾਂ ਛੇ ਸੌ ਬਣਦਾ ਹੈ, ਇਕੱਲੇ ਦਾ ਉੱਥੇ ਆਵਾਜ਼ ਉਠਾਏ ਦਾ ਕੀ ਫਾਇਦਾ ਬਣੂਗਾ? ਅਸੀਂ ਤਾਂ ਚੌਵੀ ਘੰਟੇ ਵੀ ਧਰਨਿਆਂ ਦੇ ਮੂਡ 'ਚ ਹੈਗੇ ਆ।
ਮੁਰਦਾਬਾਦ, ਮੁਰਦਾਬਾਦ। ਨਾਅਰੇਬਾਜ਼ੀ ਲਗਾਤਾਰ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ, ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਤਾਂ ਨਾਅਰੇਬਾਜ਼ੀ ਜਿਹੜੀ ਇਹਨਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ, ਕਿਉਂਕਿ ਕਿਸਾਨ ਜਿਹੜੇ ਪਹਿਲਾਂ ਇਸ ਤੋਂ ਗੱਲ ਕਰੀਏ ਤਾਂ ਪਹਿਲਾਂ ਵੀ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ ਸੀਗਾ, ਜਿਸ ਦਿਨ ਪਹਿਲੇ ਦਿਨ ਹੀ ਐਂਟਰੀ ਹੁੰਦੀ ਹੈ ਇਹ ਹੰਸਰਾਜ ਹੰਸ ਦੀ ਫਰੀਦਕੋਟ ਦੇ ਵਿੱਚ, ਬਾਬਾ ਫਰੀਦ ਪਹਿਲਾਂ ਨਤਮਸਤਕ ਹੁੰਦੇ ਨੇ, ਤਾਂ ਉਸ ਤੋਂ ਬਾਅਦ ਜਿਹੜਾ ਜਦੋਂ ਰੋਡ ਸ਼ੋਅ ਇਹਨਾਂ ਤੋਂ ਕੱਢਿਆ ਜਾਂਦਾ ਤਾਂ ਉਸ ਵਕਤ ਜਿਹੜਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਹੈ। ਤਾਂ ਅੱਜ ਫਿਰ ਜਦੋਂ, ਕਿਉਂਕਿ ਦੋ ਦਿਨ ਪਹਿਲਾਂ ਦੀ ਗੱਲ ਕਰੀਏ, ਪਹਿਲਾਂ ਇਹ ਪ੍ਰੋਗਰਾਮ ਕੋਟਕਪੂਰਾ ਤੇ ਜੈਤੋ ਦਾ ਰੱਖਿਆ ਗਿਆ ਸੀਗਾ, ਤਾਂ ਉਦੋਂ ਵੀ ਕਿਸਾਨਾਂ ਨੇ ਜਿਹੜੇ ਆਪਦੇ ਇਸੇ ਤਰੀਕੇ ਦੇ ਨਾਲ ਜਿਹੜਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਤਾਂ ਅੱਜ ਫੇਰ ਸੜਕਾਂ ਦੇ ਉੱਤਰ ਆਏ ਹੋ, ਤੇ ਕਿੰਨਾ ਕੁ ਟਾਈਮ ਚੱਲੂ ਤੁਹਾਡਾ ਕੰਮ ਇਹ?
ਦੇਖੋ ਗੱਲ ਇਹ ਹੈ ਜੀ, ਸਾਡਾ ਕੰਮ ਤਾਂ ਭਾਜਪਾ ਸਰਕਾਰ ਨਾਲ, ਕੇਂਦਰ ਸਰਕਾਰ ਨਾਲ ਚੱਲਦਾ ਹੀ ਰਹਿਣਾ। ਅਸੀਂ ਇਹ ਸਰਕਾਰ ਚੱਲਦੀ ਕਰਨੀ ਹੈ ਕਿਸੇ ਵੀ ਹਾਲਤ 'ਚ। ਨਾ ਤਾਂ ਇਹਨਾਂ ਨੂੰ ਪਿੰਡਾਂ 'ਚ ਵੜਨ ਦੇਣਾ, ਨਾ ਅਸੀਂ ਸ਼ਹਿਰਾਂ 'ਚ ਵੜਨ ਦੇਣਾ। ਜਾਂ ਤਾਂ ਸਾਡੀਆਂ ਗੱਲਾਂ ਦਾ ਇਹ ਜਵਾਬ ਦੇਣ, ਸਾਡੇ ਸਾਹਮਣੇ ਆਉਣ। ਹੁਣ ਆਹ ਬੋਲੀ ਜਾਂਦਾ ਸੀ ਇੱਕ ਬੁਲਾਰਾ, ਉਹਨੂੰ ਲਿਆਉਣ ਸਾਹਮਣੇ ਕੱਢ ਕੇ, ਉਹਨੂੰ ਨਾਲੇ ਫਕੀਰੀ ਦਾ ਪਤਾ ਲੱਗ ਜੂ, ਨਾਲੇ ਸਾਡੇ ਗੋਲੇ, ਇਹਨਾਂ ਤਾਂ ਗੋਲੇ ਸਾਡੇ।
ਕੀ ਕਹਿੰਦਾ ਸੀ ਉਹ?
ਉਹ ਕਹਿੰਦਾ ਸੀ ਨਾ ਵੀ ਮੈਂ ਤਾਂ ਗੱਲ ਵਿਆਹੁਣੀ ਸੀ ਤੇ ਮੈਂ ਤਾਂ ਇੱਕ ਵਾਰੀ ਵਿਆਹ ਲਈ ਗੋਲ ਕਰਨਾ ਸੀ ਤਾਂ ਗੋਲ ਕਰਤਾ, ਤੇ ਮੈਂ ਵੋਟ ਮੰਗਣੀ ਹੈ ਤਾਂ ਲੈਣੀ ਹੈ, ਤੇ ਫਿਰ ਇੱਥੇ ਲੈਣ ਕੀ ਆਉਂਦਾ? ਜੇ ਆਉਂਦਾ ਹੈ ਤਾਂ ਫਿਰ ਮੈਦਾਨ 'ਚ ਆਵੇ ਨਾ, ਫਿਰ ਸਮਝ ਫੇਰ ਹੀ ਲੱਗੂ ਨਾ। ਜੋ ਆਪਾਂ ਦੋ ਦੋ ਭਲਵਾਨ ਘੁਲਦੇ ਆ ਤੇ ਮੈਦਾਨ 'ਚ ਆਵੇ, ਅਸੀਂ ਜਵਾਬ ਦੇਵਾਂਗੇ, ਉਹ ਸਾਡੀਆਂ ਗੱਲਾਂ ਦਾ ਜਵਾਬ ਦੇਵੇ, ਆਵੇ ਫਿਰ ਪਤਾ ਲੱਗੂਗਾ ਵੀ ਕਿਸਮਾ ਵਿਕਦੀ ਹੈ।
ਨਹੀਂ, ਇਹਦਾ ਇਹਦਾ ਤੁਹਾਨੂੰ ਫਾਇਦਾ ਮਿਲੂਗਾ ਵਿਰੋਧ ਕਰਨ ਦਾ? ਤੁਹਾਡੀਆਂ ਜਿਹੜੀਆਂ ਹੁਣ ਤੁਸੀਂ ਬਾਰਡਰਾਂ ਤੇ ਬੈਠੇ, ਤੁਹਾਨੂੰ ਫਾਇਦਾ ਮਿਲੂਗਾ? ਬਾਰਡਰਾਂ ਤੋਂ ਉੱਠ ਖੜਨਗੇ ਜਾਂ ਤੁਹਾਨੂੰ ਜਿਹੜੇ ਪ੍ਰੋਟੈਸਟ ਨਾ ਕਰਨੇ ਪੈਣ?
ਉਸੇ ਚੀਜ਼ ਨੇ ਇੱਥੇ ਲਿਆਂਦਾ, ਉਸੇ ਚੀਜ਼ ਨੇ ਇੱਥੇ ਲਿਆਂਦਾ। ਜੇ ਸਾਨੂੰ ਇਹ ਦਿੱਲੀ ਜਾਣ ਦਿੰਦੇ ਨਾ ਤੇ ਆਹ ਗੱਲ ਨਹੀਂ ਸੀ ਹੋਣੀ, ਇੱਥੋਂ ਤੱਕ ਗੱਲਾਂ ਨਹੀਂ ਸੀ ਹੋਣਗੀਆਂ। ਅਸੀਂ ਆਪਦੀਆਂ ਮੰਗਾਂ ਦੀ ਖਾਤਰ ਨਹੀਂ ਤੇ ਫਿਰ ਅਸੀਂ ਉੱਥੇ ਬਹਿ ਜਾਣਾ ਸੀ ਆਪਦਾ ਮੋਰਚਾ ਲਾ ਕੇ।
ਜੇ ਦਿੱਲੀ ਜਾ ਵੜਦੇ ਫਿਰ ਵਿਰੋਧ ਨਹੀਂ ਕਰਦੇ ਸੀ ਤੁਸੀਂ?
ਹੋ ਸਕਦਾ ਕੋਈ ਗੱਲ ਹੀ ਨਾ ਆਉਂਦੀ ਕਿ ਪਾਸੇ ਗੱਲ ਲੱਗ ਜਾਂਦੀ। ਸਾਡੇ ਨੌਜਵਾਨ ਮਾਰੇ ਆ, ਸਾਡੇ ਸ਼ਹੀਦ ਕੀਤਾ ਜਵਾਨ, ਸਾਡਾ ਨੌਜਵਾਨ ਇੱਕੀ ਸਾਲ ਦਾ, ਸਾਡੇ ਕਿਸਾਨਾਂ ਫੱਟੜ ਕੀਤੇ ਆ, ਚਾਰ ਸੌ ਕਿਸਾਨ ਫੱਟੜ ਹੋ ਗਿਆ ਉੱਥੇ।
ਐਸਕੇਐਮ ਵੱਲੋਂ ਵੀ ਅਸੀਂ ਪੂਰਾ ਜ਼ੋਰ ਲਾਈ ਜਾਂਦੇ ਆ ਆਪਦਾ, ਹਰ ਇੱਕ ਥਾਂ ਤੇ ਆਪਦੀ ਆਪਦੀ ਥਾਂ ਤੇ ਬੰਦੇ ਆਪਦੀ ਆਪਦੀ ਜਗ੍ਹਾ ਤੇ ਹਰ ਇੱਕ ਬੰਦਾ ਕੱਲਾ ਕੱਲਾ ਜ਼ੋਰ ਲਾਈ ਜਾਂਦਾ। ਇਹ ਤਾਂ ਹੁਣ ਇੱਥੇ ਸ਼ਹਿਰ 'ਚ ਹੈ, ਇਹਨਾਂ ਪਿੰਡਾਂ 'ਚ ਆਉਣਾ ਨਾ ਹੁਣ, ਇਹਨੂੰ ਕਹੀ ਤੂੰ ਪਿੰਡ 'ਚ ਗੇੜਾ ਦੇ ਕੇ ਵਿਖਾ, ਫੇਰ ਪਤਾ ਲੱਗੂਗਾ ਵੀ ਕਿਹੜੇ ਪਿੰਡ 'ਚ ਵੜਦਾ। ਹੁਣ ਪ੍ਰਸ਼ਾਸਨ ਆ, ਠੀਕ ਹੈ, ਸਿਕਿਉਰਟੀਆਂ ਲੈ ਲੈਂਦੇ ਆ, ਇਹਨਾਂ ਦਾ ਕੀ ਫਾਇਦਾ? ਇਹੋ ਜਿਹੀਆਂ ਵੋਟਾਂ ਦਾ, ਇਹੋ ਜਿਹੀਆਂ ਵੋਟਾਂ ਮੰਗਣ ਦਾ ਕੀ ਫਾਇਦਾ? ਆਉਣ ਆਪਦਾ ਸੁਰਖਰੂ ਹੋ ਕੇ ਆਉਣ ਤੇ ਮੈਦਾਨ 'ਚ ਤੇ ਵੋਟਾਂ ਮੰਗ ਲੈਣ।
ਤੁਸੀਂ ਆਪਦਾ ਉਮੀਦਵਾਰ ਠੱਲ ਲਓ, ਉਹਨੂੰ ਜਿਤਾ ਕੇ ਭੇਜੋ ਤੁਸੀਂ ਉੱਥੇ ਲੋਕ ਸਭਾ ਦੇ ਵਿੱਚ, ਤੁਹਾਡੀ ਆਵਾਜ਼ ਉੱਥੇ ਜਾ ਕੇ ਉਠਾਵੇ ਉਹ।
ਨਹੀਂ ਜੀ ਨਹੀਂ, ਅਸੀਂ ਉਮੀਦਵਾਰ ਕਿਉਂ ਠੱਲ ਗਏ? ਅਸੀਂ ਤਾਂ ਮੰਗਾਂ ਰੱਖਾਂਗੇ, ਆਪਦੀਆਂ ਮੰਗਾਂ ਰੱਖਣਾ, ਸਾਡੀਆਂ ਮੰਗਾਂ ਦਾ ਜਵਾਬ ਦੇ ਦੇਣ ਇਹ ਤੇ ਆਪਦੀਆਂ ਵੋਟਾਂ ਲੈ ਲੈਣ। ਹੁਣ ਅਸੀਂ ਸੱਦੀ ਜਾਂਦੇ ਸੀ, ਆ ਬੁਲਾਰੇ ਬੋਲੀ ਜਾਂਦੇ ਵੀ ਆ ਜਾ ਭਾਈ, ਅਸੀਂ ਤਾਂ ਗੱਲਾਂ ਦੇ ਗੋਲੇ ਸਿੱਟਣੇ ਆ, ਤੁਸੀਂ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਆ, ਸਾਡੀਆਂ ਗੋਲੀਆਂ ਮਾਰੀਆਂ, ਸਾਡੇ ਤੇ ਕੀ ਕੁਛ ਕੀਤਾ, ਤੇ ਸਾਡੇ ਗੱਲਾਂ ਦਾ ਜਵਾਬ ਦੇ ਦੇ ਆ ਕੇ, ਠੀਕ ਆ ਨਾ ਜੀ? ਤੇ ਇੱਥੋਂ ਜਾਂਦਾ ਰਵੇ, ਨਹੀਂ ਤਾਂ ਹੁਣ ਅੰਦਰ ਤੜਿਆ ਬੈਠਾ, ਹੁਣ ਵੇਖਦੇ ਆ ਅੱਗੇ ਅੱਗੇ ਹੁੰਦਾ ਕਿਆ।
ਤਾਂ ਜਿਵੇਂ ਹੁਣ ਕਿਹਾ ਕਿ ਦੇਖਦੇ ਹਾਂ ਅੱਗੇ ਅੱਗੇ ਹੁੰਦਾ ਕੀ ਹੈ। ਤਾਂ ਲਗਾਤਾਰ ਕਿਸਾਨਾਂ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿਹੜੇ ਸਕੱਤਰ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਜਿਹੜਾ ਅੱਜ ਜੇ ਆਪਾਂ ਗੱਲ ਕਰੀਏ ਐਸਕੇਐਮ ਦੀ, ਉਹ ਵੀ ਇੱਥੇ ਪਹੁੰਚੇ ਆ, ਉਹਨਾਂ ਦੀਆਂ ਜਥੇਬੰਦੀਆਂ ਦੇ ਆਗੂ ਤੇ ਵਰਕਰ ਪਹੁੰਚੇ ਆ, ਤੇ ਨਾਲ ਹੀ ਗੈਰ ਰਾਜਨੀਤਿਕ ਜਿਹੜੇ ਐਸਕੇਐਮ ਹੈ ਤਾਂ ਉਹਨਾਂ ਦੇ ਵਰਕਰ ਤੇ ਆਗੂ ਵੀ ਇੱਥੇ ਪਹੁੰਚੇ ਨੇ। ਤਾਂ ਇਸ ਤਸਵੀਰ ਤੁਹਾਨੂੰ ਦਿਖਾਉਣੇ ਆ, ਸ਼ਾਹੀ ਹਵੇਲੀ ਹੈ, ਤਾਂ ਇੱਥੇ ਜਿਹੜੀ ਮੀਟਿੰਗ ਹੰਸਰਾਜ ਹੰਸ ਦੀ ਆਪਦੇ ਵਰਕਰਾਂ ਦੇ ਨਾਲ ਚੱਲ ਰਹੀ ਹੈ, ਤਾਂ ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ, ਕਿਉਂਕਿ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ, ਤਾਂ ਉਹਨਾਂ ਵੱਲੋਂ ਮੀਟਿੰਗਾਂ ਕਰਕੇ ਅਗਲੇ ਜਿਹੜੇ ਆਉਣ ਵਾਲੇ ਸਮੇਂ ਦੀ ਰੂਪਰੇਖਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਜੋ ਕਿਤੇ ਨਾ ਕਿਤੇ ਜਿਹੜਾ, ਕਿਉਂਕਿ ਕਿਸਾਨਾਂ ਦੇ ਵਿੱਚ ਜਾ ਕੇ ਜਾਂ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੇ ਚੋਣ ਪ੍ਰਚਾਰ ਕਰਨਾ, ਤਾਂ ਉਹ ਚੋਣ ਪ੍ਰਚਾਰ ਨੂੰ ਲਗਾਤਾਰ ਜਿਹੜੀ ਠੇਸ ਪਹੁੰਚ ਰਹੀ ਹੈ। ਜਦੋਂ ਕਿਤੇ ਵੀ ਇਹਨਾਂ ਦੀ ਮੀਟਿੰਗ ਹੁੰਦੀ ਹੈ, ਜਦੋਂ ਕਿਸਾਨਾਂ ਨੂੰ ਪਤਾ ਲੱਗਦਾ ਤਾਂ ਕਿਸਾਨ ਉਹਨਾਂ ਦਾ ਵਿਰੋਧ ਕਰਨ ਲਈ ਉਤਰ ਆਉਂਦੇ ਨੇ। ਤਾਂ ਅੱਜ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਦੂਜੀ ਵਾਰ ਜਿਹੜਾ ਫਰੀਦਕੋਟ ਦੇ ਵਿੱਚ ਅੱਜ ਹੰਸਰਾਜ ਹੰਸ ਦਾ ਵਿਰੋਧ ਜਿਹੜਾ ਹੋਣਾ ਸ਼ੁਰੂ ਹੋ ਗਿਆ। ਤਾਂ ਗੱਲਬਾਤ ਕਰਦੇ ਹਾਂ ਇੰਦਰਜੀਤ ਜੀ ਨੇ, ਸਕੱਤਰ ਸਿੱਧੂਪੁਰ ਦੇ। ਇੰਦਰਜੀਤ, ਇਹਦਾ ਬੈਨੀਫਿਟ ਮਿਲੂਗਾ ਤੁਹਾਨੂੰ ਸੜਕਾਂ ਤੇ ਉਤਰਨ ਦਾ, ਕਿਉਂਕਿ ਦੋ ਮਹੀਨੇ ਦਾ ਸਮਾਂ ਪਿਆ, ਦੋ ਮਹੀਨੇ ਕਿੱਥੇ ਕਿੱਥੇ ਜਾ ਕੇ ਤੁਸੀਂ ਵਿਰੋਧ ਕਰੋਗੇ?
ਦੇਖੋ, ਸਾਡੇ ਹੱਕ ਤਾਂ ਨਹੀਂ ਨਜਾਇਜ਼ ਹੈ। ਅਸੀਂ ਆਪਦੀਆਂ ਫਸਲਾਂ ਦੇ ਭਾਅ ਮੰਨੇ ਹੋਈਆਂ ਸਰਕਾਰਾਂ, ਸਵਾਮੀਨਾਥਨ ਕਮਿਸ਼ਨ ਥਾਪਿਆ ਹੋਇਆ ਇਹਨਾਂ ਦਾ, ਉਹਦੀ ਰਿਪੋਰਟ ਮੰਗਦੇ ਹਾਂ ਅਸੀਂ। ਕਿਸਾਨ ਮਜ਼ਦੂਰ ਨੂੰ ਕਰਜ਼ ਤੋਂ ਮੁਕਤ ਕਰਨ ਲਈ ਇਹਨਾਂ ਦੀਆਂ ਵੀਡੀਓ ਕੱਢ ਲਓ ਵੀ ਅਸੀਂ ਕਰਾਂਗੇ। ਕਿਸਾਨ ਮਜ਼ਦੂਰ ਨੂੰ ਕਰਜ਼ ਮੁਕਤ ਕਿਉਂ ਨਹੀਂ ਕੀਤਾ ਜਾ ਰਿਹਾ? ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣਾ ਮੰਨੇ ਹੋਏ ਹੈ। ਸਾਡੀਆਂ ਮੰਗਾਂ ਨਜਾਇਜ਼ ਨੇ? ਅਸੀਂ ਜਾਇਜ਼ ਮੰਗਾਂ ਆਪਦੀਆਂ ਮਨਾਉਣ ਲਈ ਸਾਡਾ ਸੰਘਰਸ਼, ਸਾਡਾ ਮੋਰਚਾ ਚੱਲ ਰਿਹਾ, ਓਨਾ ਚਿਰ ਚੱਲੂਗਾ। ਇਲੈਕਸ਼ਨਾਂ ਦੀ ਗੱਲ ਨਹੀਂ, ਇਲੈਕਸ਼ਨਾਂ ਦੋ ਮਹੀਨੇ ਹੋਣ, ਤਿੰਨ ਮਹੀਨੇ ਹੋਣ, ਇਲੈਕਸ਼ਨਾਂ ਕਿੰਨੇ ਚਿਰ ਚ ਹੁੰਦੀਆਂ, ਇਲੈਕਸ਼ਨਾਂ ਦਾ ਕੋਈ ਮਤਲਬ ਨਹੀਂ, ਸਾਡਾ ਸੰਘਰਸ਼ ਚੱਲੂਗਾ। ਹਾਂ, ਜਿਨ੍ਹਾਂ ਲੋਕਾਂ ਨੇ ਪੀਸਫੁਲੀ ਸਾਡੇ ਕਿਸਾਨ ਪ੍ਰੋਟੈਸਟ ਕਰਦੇ ਆਪਦੀ ਰਾਜਧਾਨੀ ਵੱਲ ਆਪਦਾ ਸ਼ਾਂਤਮਈ ਅੰਦੋਲਨ ਕਰਨ ਲਈ ਜਾ ਰਹੇ ਹੈ, ਉਹਨਾਂ ਤੇ ਮਜ਼ਬੂਤ ਬੈਰੀਕੇਡ ਕਰਕੇ ਉਹਨਾਂ ਤੇ ਉਹ ਗੋਲਾ ਬਰੂਦ ਵਰਤਿਆ ਜਿਹੜਾ ਸ਼ਾਇਦ ਗੁਆਂਢੀ ਮੁਲਕਾਂ ਤੇ ਵੀ ਜੰਗ ਲੱਗਣ ਦੁਆਰਾ ਇੱਕ ਦੂਜੇ ਵਿਰੋਧੀਆਂ ਤੇ ਨਹੀਂ ਵਰਤਦੇ। ਸਾਡੇ ਕਿਸਾਨਾਂ ਦੀਆਂ ਛਾਤੀਆਂ ਪਾੜਤੀਆਂ, ਕਿਸਾਨ ਅੱਖਾਂ ਤੋਂ ਅੰਨੇ ਕਰਤੇ, ਸ਼ੁਭਕਰਨ ਵੱਲੋਂ ਵਰਗੇ ਨੌਜਵਾਨ ਸਿਰ 'ਚ ਗੋਲੀ ਮਾਰ ਕੇ ਮਾਰਤੇ, ਲੋਕਾਂ ਦੇ ਟਰੈਕਟਰ ਟਰਾਲੀਆਂ ਭੰਨਤੇ। ਅੱਜ ਉਹਨਾਂ ਲੋਕ ਸਾਡੇ ਕੋਲੇ ਜੇ ਵੋਟਾਂ ਮੰਗਣ ਆਏ ਹੈ ਤਾਂ ਸਾਨੂੰ ਅਧਿਕਾਰ ਨਹੀਂ ਉਹਨਾਂ ਦੇ ਨਾਲ ਉਹ ਸਾਡੇ ਨਾਲ ਜਿਹੜੀਆਂ ਵਧੀਕੀਆਂ ਕੀਤੀਆਂ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਸਾਨੂੰ। ਉਲਟਾ ਜਿਹੜਾ ਸਾਨੂੰ ਧੱਕਾ ਮੁੱਕੀ ਕਰਕੇ ਪ੍ਰਸ਼ਾਸਨ ਜਿਹੜਾ ਸਾਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਕਰ ਰਿਹਾ ਹੈ। ਤਾਂ ਇਹ ਵੋਟਾਂ ਦਾ ਟਾਈਮ ਜਿੰਨਾ ਚਿਰ ਮਰਜ਼ੀ ਚੱਲੇ, ਜਿਹੜਾ ਪ੍ਰੋਫਿਟ ਹੈ, ਮੁਨਾਫਾ ਹੈ, ਸਾਨੂੰ ਪ੍ਰੋਫਿਟ ਸਿਰਫ ਇੰਨਾ, ਅਸੀਂ ਆਪਦੀਆਂ ਮੰਗਾਂ ਮਨਵਾਉਣੀਆਂ। ਉਹ ਵਿੱਚ
ਪਹਿਲਾਂ ਤਾਂ ਤੁਹਾਡੇ ਨਾਲ ਮੀਟਿੰਗਾਂ ਹੋਈਆਂ ਇਹਨਾਂ ਦੇ ਮੰਤਰੀਆਂ ਦੀਆਂ, ਹੁਣ ਜਿਵੇਂ ਇਹਨਾਂ ਨੇ ਆਪਦੇ ਉਮੀਦਵਾਰ ਅਨਾਉਂਸ ਕਰਤੇ ਹੈ, ਤੁਹਾਡੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਪਿਛਲੇ ਦਿਨੀ ਜਿਹੜਾ ਕੋਟਕਪੂਰੇ ਤੇ ਜੈਤੋ ਦੇ ਵਿੱਚ ਵੀ ਇਹਨਾਂ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀਗਾ, ਉਹ ਕੈਂਸਲ ਕਰਕੇ ਇਹਨਾਂ ਨੂੰ ਦਿੱਲੀ ਬੁਲਾਇਆ ਗਿਆ ਸੀਗਾ। ਉਸ ਤੋਂ ਬਾਅਦ ਕੋਈ ਨਾ ਗੱਲਬਾਤ ਹੋਈ ਹੈ ਤੁਹਾਡੇ ਨਾਲ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਅਸੀਂ ਸਹਿਮਤੀ ਜਤਾਵਾਂਗੇ, ਤੁਸੀਂ ਵਿਰੋਧ ਨਾ ਕਰੋ, ਕੋਈ ਗੱਲਬਾਤ ਹੋਈ ਹੋਵੇ?
ਨਹੀਂ ਨਹੀਂ ਨਹੀਂ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ। ਸਾਡਾ ਵਿਰੋਧ ਹੈ ਜਿਹੜਾ ਉਹ ਜਾਰੀ ਹੈ ਤੇ ਜਾਰੀ ਰਹੂਗਾ। ਗੱਲਬਾਤ ਸਾਡੀ ਕੋਈ ਨਹੀਂ ਹੋਈ ਇਹਨਾਂ ਦੇ ਨਾਲ, ਇਹ ਆਪਦੀਆਂ ਚੋਣਾਂ 'ਚ ਮਗਨ
ਕਿਸਾਨ ਜਥੇਬੰਦੀਆਂ ਐਸਕੇਐਮ, ਗੈਰ ਰਾਜਨੀਤਿਕ ਤੇ ਐਸਕੇਐਮ, ਇਹ ਕੀ ਚਾਹੁੰਦਾ ਹੈ, ਕਿਹਨੂੰ ਵੋਟ ਪਾਉਣੀ ਚਾਹੀਦੀ ਹੈ?
ਨਹੀਂ। ਅਸੀਂ ਤਾਂ ਵੋਟਾਂ ਦੇ ਨਾਲ ਸੰਬੰਧ ਹੀ ਨਹੀਂ ਰੱਖਦੇ। ਐਸਕੇਐਮ ਨਾਨ ਪੋਲੀਟੀਕਲ, ਸਾਡਾ ਵੋਟ ਨਾਲ ਕੋਈ ਸੰਬੰਧ ਨਹੀਂ। ਬੰਦਾ ਆਪ ਦੀ ਵੋਟ ਦਾ ਅਧਿਕਾਰ ਹੈ ਹਰੇਕ ਕੋਲੇ, ਉਹ ਜਿੱਥੇ ਮਰਜ਼ੀ ਕਰ ਸਕਦਾ, ਸਾਡਾ ਕੋਈ ਮਤਲਬ
ਸਬੰਧ ਤਾਂ ਤੁਸੀਂ ਇਹ ਇੱਕ ਤਾਂ ਹੈਗਾ ਹੀ ਹੈ ਨਾ, ਜੇ ਭਾਰਤੀ ਜਨਤਾ ਪਾਰਟੀ ਦਾ ਤੁਸੀਂ ਵਿਰੋਧ ਕਰਦੇ ਆ, ਤੁਹਾਡਾ ਮਤਲਬ ਤਾਂ ਇਹ ਵੀ ਇਹਨਾਂ ਨੂੰ ਵੋਟ ਨਾ ਪਾਈ ਜਾਵੇ।
ਨਹੀਂ। ਵਿਰੋਧ ਹੈ ਸਾਡਾ, ਜਦੋਂ ਅਸੀਂ ਵਿਰੋਧ ਕਰਾਂਗੇ ਤਾਂ ਵੋਟ ਦਾ ਤਾਂ ਆਟੋਮੈਟਿਕ ਹੀ ਨੁਕਸਾਨ ਹੋਊਗਾ। ਜਦੋਂ ਲੋਕਾਂ ਦੇ ਸਿਰ ਪਾੜੋਗੇ, ਲੋਕਾਂ ਦੇ ਗੋਲੀਆਂ ਮਾਰੋਗੇ, ਲੋਕਾਂ ਦੀਆਂ ਛਾਤੀਆਂ ਪਾੜੋਗੇ, ਉਹਨਾਂ ਦੇ ਹੱਕਾਂ ਨੂੰ ਇਗਨੋਰ ਕਰੋਗੇ ਮੰਨ ਕੇ, ਤਾਂ ਫਿਰ ਲੋਕ ਪ੍ਰੋਟੈਸਟ ਕਰਨਗੇ, ਵਿਰੋਧ ਕਰਨਗੇ, ਤੇ ਫਿਰ ਉਹਦੇ ਵਿੱਚੋਂ ਨੁਕਸਾਨ ਤਾਂ ਹੋਊਗਾ। ਜਿਹੜਾ ਦੋਸ਼ੀ ਹੈ ਉਹਦਾ ਨੁਕਸਾਨ ਹੋਊਗਾ।
ਇਸੇ ਤਰ੍ਹਾਂ ਚੱਲੂ ਤੁਹਾਡਾ?
ਇਸ ਬਿਲਕੁਲ ਇਸੇ ਤਰ੍ਹਾਂ ਚੱਲੂਗਾ, ਇਹ ਇਸੇ ਤਰ੍ਹਾਂ ਹੀ ਚੱਲਣਾ।
ਤਾਂ ਸੁਣਿਆ ਤੁਸੀਂ, ਲਗਾਤਾਰ ਕਿਸਾਨਾਂ ਦਾ ਇਹੀ ਕਹਿਣਾ ਹੈ ਕਿ ਸਾਡਾ ਜਿਹੜਾ ਵਿਰੋਧ ਪ੍ਰਦਰਸ਼ਨ ਹੈ, ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ ਪੈਂਡਿੰਗ ਪਈਆਂ ਇਹਨਾਂ ਨੇ ਮੰਨ ਲਈਆਂ ਸੀ, ਉਹ ਲਾਗੂ ਨਹੀਂ ਕੀਤੀਆਂ, ਜਾਂ ਜਿਹੜੀਆਂ ਨਵੀਆਂ ਮੰਗਾਂ ਨੇ ਜਿੰਨਾ ਚਿਰ ਉਹ ਪੂਰੀਆਂ ਨਹੀਂ ਹੁੰਦੀਆਂ, ਕਿਉਂਕਿ ਇਹਨਾਂ ਨੂੰ ਸੜਕਾਂ ਤੇ ਫਿਰ ਤੋਂ ਜਿਹੜਾ ਬੈਠਣਾ ਪਿਆ ਹੈ। ਜਿਹੜਾ ਹਰਿਆਣਾ ਦੇ ਬਾਰਡਰਾਂ ਤੇ ਲਗਾਤਾਰ ਕਿਸਾਨ ਬੈਠੇ ਹੋਏ ਨੇ, ਤਾਂ ਇਹਨਾਂ ਦਾ ਇਹੀ ਕਹਿਣਾ ਹੈ ਕਿ ਜੇ ਅਸੀਂ ਤਾਂ ਸੜਕਾਂ ਤੇ ਬੈਠੇ ਹਾਂ ਤਾਂ ਇਹਨਾਂ ਦੇ ਉਮੀਦਵਾਰ ਸਾਡੇ ਕੋਲੇ ਵੋਟਾਂ ਮੰਗਣ ਆਉਂਦੇ ਤੇ ਅਸੀਂ ਕਿਵੇਂ ਮੰਗਣ ਦੇਵਾਂਗੇ।
ਬਹੁਤ ਸ਼ਾਨਦਾਰ ਮੀਟਿੰਗ ਹੋਈ, ਬੜੀ ਕਾਮਯਾਬ ਮੀਟਿੰਗ ਹੋਈ। ਹੁਣ ਕੋਰ ਕਮੇਟੀ ਦੀ ਮੀਟਿੰਗ ਵੀ ਚੱਲ ਰਹੀ ਹੈ ਔਰ ਮੈਂ ਫਰੀਦਕੋਟ ਹਲਕਾ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬੋਲਦਾ, ਨਮਸਕਾਰ ਬੋਲਦਾ ਔਰ ਜੈ ਫਰੀਦ, ਹੱਕ ਫਰੀਦ, ਧੰਨ ਗੁਰੂ ਬਾਬਾ ਨਾਨਕ ਮਹਾਰਾਜ।
ਸਰ, ਕਿਸਾਨਾਂ ਨੂੰ ਕਿਵੇਂ ਸੰਤੁਸ਼ਟ ਕਰੋਗੇ? ਕਿਸਾਨ ਲਗਾਤਾਰ ਜਿਹੜੇ ਭਾਰਤੀ ਜਨਤਾ ਪਾਰਟੀ, ਇਕੱਲਾ ਤੁਹਾਡਾ ਨਹੀਂ, ਪੰਜਾਬ ਦੇ ਵਿੱਚ ਜਿਹਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੈ ਉਹਨਾਂ ਦੇ ਖਿਲਾਫ ਥੋੜਾ ਜਿਹਾ ਪ੍ਰੋਟੈਸਟ ਕਰ ਰਹੇ।
ਹਾਂਜੀ ਹਾਂਜੀ ਹਾਂ, ਕੋਈ ਨਹੀਂ, ਉਹ ਆਪਣੀਆਂ ਮੰਗਾਂ ਲਈ ਜੋ ਉਹਨਾਂ ਦਾ ਹੱਕ ਨੇ ਉਹਨਾਂ ਲਈ ਉਹ ਆਵਾਜ਼ ਤਰੀਕੇ ਨਾਲ ਉਠਾ ਰਹੇ ਆ। ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਇਹ ਮਸਲੇ ਹੱਲ ਹੋ ਸਕਣ ਤਾਂ ਕਿ ਹਮੇਸ਼ਾ ਪੰਜਾਬ ਸ਼ਾਂਤ ਰਿਹਾ। ਮੇਰੀ ਹੱਥ ਜੋੜ ਕੇ ਇੱਕੋ ਹੀ ਬੇਨਤੀ ਹੈ ਕਿ ਆਪਣੀ ਗੱਲ ਜ਼ਰੂਰ ਕਰਨ ਕਿਸਾਨ, ਲੇਕਿਨ ਮੁਹੱਬਤ ਦਾ ਦਾਮਨ ਨਾ ਛੱਡੋ, ਵਾਇਲੈਂਟ ਨਾ ਹੋਵੋ, ਗੁੱਸੇ 'ਚ ਨਾ ਹੋਵੋ, ਕਿਉਂਕਿ ਆਪਣੇ ਸਤਿਗੁਰਾਂ ਨੇ ਆਪਾਂ ਨੂੰ ਕਿਹਾ ਸੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੁਹੱਬਤ ਨਾਲ ਬੈਠ ਕੇ, ਵਾਦ ਸੰਵਾਦ ਨਾਲ, ਇੰਟਰੈਕਸ਼ਨ ਨਾਲ ਸਾਰੇ ਹੀ ਮਸਲੇ ਹੱਲ ਹੋ ਜਾ ਹੋ ਸਕਦੇ ਆ। ਗੁੱਸੇ ਕ੍ਰੋਧ ਨਾਲ ਜਾਂ ਇਸ ਤਰ੍ਹਾਂ ਕੋਈ ਵੀ ਮਸਲਾ ਹੱਲ ਨਹੀਂ ਹੋਣ ਵਾਲਾ। ਆਓ ਆਪਾਂ ਆਪਣੇ ਪੀਰਾਂ ਪੈਗੰਬਰਾਂ, ਗੁਰੂਆਂ, ਗੁਰੂ ਸਾਹਿਬਾਨ ਦੀ ਜੋ ਪੂਰਨੇ ਪਾਏ ਆ, ਜੋ ਉਹਨਾਂ ਨੇ ਫਲਸਫਾ ਦਿੱਤਾ, ਉਹਨਾਂ ਨੇ ਤਾਂ ਸਾਨੂੰ ਪਿਆਰ ਸਿਖਾਇਆ ਸੀ ਤੇ ਸਾਨੂੰ ਪਿਆਰ ਹੀ ਕਰਨਾ ਚਾਹੀਦਾ। ਬਾਕੀ ਮਸਲੇ ਜਾਇਜ਼ ਆ, ਉਹ ਹੱਲ ਕਰਾਵਾਂਗੇ। ਇਸੇ ਕਰਕੇ ਇੱਥੇ ਆਏ ਦਿੱਲੀ ਛੱਡ ਕੇ।
ਸਰ, ਦੋ ਦਿਨ ਪਹਿਲਾਂ ਤੁਹਾਨੂੰ ਹਾਈ ਕਮਾਂਡ ਨੇ ਬੁਲਾਇਆ ਸੀ, ਉੱਥੇ ਤੁਸੀਂ ਇਹ ਗੱਲ ਕੀਤੀ ਹੈ ਕਿਸਾਨਾਂ ਦੀ?
ਮੈਂ ਦੋ ਦਿਨ ਪਹਿਲਾਂ ਨਹੀਂ, ਮੈਂ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ ਉਦੋਂ ਤੋਂ ਹੀ ਲਗਾਤਾਰ ਕਰ ਰਿਹਾ। ਯੂਟਿਊਬ ਯੂਟਿਊਬ ਚੈੱਕ ਕਰਨ ਕਿਸਾਨ ਜਥੇਬੰਦੀਆਂ ਵੀ ਕਿ ਮੇਰਾ ਰੋਲ ਕੀ ਰਿਹਾ ਪਹਿਲੇ ਅੰਦੋਲਨ ਵਿੱਚ ਤੋਂ ਲੈ ਕੇ ਹੁਣ ਤੱਕ। ਜੇ ਕੋਈ ਮੇਰੇ ਤੋਂ ਗੁਸਤਾਖੀ ਹੋਈ ਹੋਵੇ, ਅਨਬੈਲੈਂਸਡ ਹੋਇਆ ਹੋਵਾਂ ਕਿਸੇ ਵੀ ਪਾਰਟੀ ਦੀ, ਜਾਂ ਕੋਈ ਇਸ ਤਰ੍ਹਾਂ ਦੀ ਮੈਂ ਓਵਰ ਚਮਚਗਿਰੀ ਕੀਤੀ ਹੋਵੇ, ਝੋਲੀ ਚੁੱਕ ਬਣਿਆ ਹੋਵਾਂ, ਤੇ ਮੈਂ ਤੁਹਾਡਾ ਗੁਨਾਹਗਾਰ ਹਾਂ। ਜੇ ਮੈਂ ਤੁਹਾਡੀਆਂ ਹੀ ਆਵਾਜ਼ਾਂ ਬਾ ਬੁਲੰਦ ਤਰੀਕੇ ਨਾਲ ਕਰਦਾ ਰਿਹਾ, ਟਾਰਾ ਮਾਰਦਾ ਰਿਹਾ ਕਿ ਆਓ ਕਿਸਾਨ ਸਾਡੇ ਭਰਾ ਨੇ, ਸਾਡੀਆਂ ਬਾਹਾਂ ਨੇ, ਅਸੀਂ ਸਾਡਾ ਨੌ ਮਾਸ ਦਾ ਰਿਸ਼ਤਾ, ਮੈਂ ਇੱਕ ਖੇਤ ਮਜ਼ਦੂਰ ਦਾ ਪੁੱਤਰ ਹਾਂ, ਖੇਤਾਂ 'ਚ ਕੰਮ ਵਾਲੇ ਮਜ਼ਦੂਰ ਕਰਨ ਵਾਲੇ ਤੋਂ ਮੇਰਾ ਉਹ ਰਿਸ਼ਤੇ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਪਹਿਲੇ ਅੰਦੋਲਨ 'ਚ ਪ੍ਰੈਸ ਕਾਨਫਰੰਸ ਇੱਕ ਦੋ ਵਾਰੀ ਕੀਤੀ ਆ, ਉਹ ਤੁਸੀਂ ਚੈੱਕ ਕਰ ਲਓ। ਮੈਂ ਕਿਹਾ ਆਓ ਮੈਂ ਲੈ ਕੇ ਚੱਲਦਾ ਪ੍ਰਧਾਨ ਮੰਤਰੀ ਜੀ ਕੋਲ, ਫਿਰ ਕੋਸ਼ਿਸ਼ਾਂ ਕਰਾਈਆਂ। ਫਿਰ ਮੈਂ ਖੇਤੀਬਾੜੀ ਮੰਤਰੀ ਤੋਮਰ ਸਾਹਿਬ ਨਾਲ ਪਹਿਲੇ ਵਾਰੀ, ਜਿਹੜੇ ਸਭ ਤੋਂ ਬੌਧਿਕ ਮੇਰੇ ਹਿਸਾਬ ਨਾਲ ਕਿਸਾਨ ਲੀਡਰ ਆ ਰਾਜੇਵਾਲ ਸਾਹਿਬ, ਮੈਂ ਬੜਾ ਉਹਨਾਂ ਨੂੰ ਪਿਆਰ ਕਰਦਾ, ਉਹਨਾਂ ਨਾਲ ਮੈਂ ਗੱਲ ਕਰਾਈ ਸੀ, ਉਹਨਾਂ ਨੂੰ ਪੁੱਛ ਲਿਓ। ਪਹਿਲੀ ਵਾਰੀ ਤੋਮਰ ਸਾਹਿਬ ਦੀ, ਜਦੋਂ ਮੀਡੀਆ 'ਚ ਸਾਰੇ ਕਿਸਾਨ ਜਥੇਬੰਦੀਆਂ ਕਹਿੰਦੇ ਅਫਸਰ ਹੀ ਯਾਰ ਸਾਨੂੰ ਮਿਲਦੇ, ਵਜ਼ੀਰ ਨਹੀਂ ਕੋਈ ਮਿਲਦਾ। ਮੈਂ ਕਿਹਾ ਵਜ਼ੀਰ ਵੀ ਬੰਦੇ ਆ, ਮੈਂ ਲੱਭਦਾ। ਮੈਂ ਜਾ ਗਿਆ ਘਰ ਤੋਮਰ ਸਾਹਿਬ ਦੇ, ਆਪਣੇ ਫੋਨ ਤੋਂ ਫੋਨ ਮਿਲਾ ਕੇ ਰਾਜੇਵਾਲ ਸਾਹਿਬ ਨਾਲ ਗੱਲ ਕਰਾਈ, ਪੁੱਛ ਲਿਓ। ਫਿਰ ਉਹਨਾਂ ਦੀਆਂ ਇੰਟਰਵਿਊਜ਼ ਕਰਾਈਆਂ ਵੱਖ-ਵੱਖ ਚੈਨਲਾਂ ਤੇ। ਉਸ ਤੋਂ ਬਾਅਦ ਮੈਂ ਲੱਗਾ ਰਿਹਾ। ਇੱਕ ਤੁਸੀਂ ਇਹ ਤਾਂ ਸੋਚੋ ਕਿ ਜੇ ਮੈਂ ਉੱਥੇ ਬੈਠਾ ਤੁਹਾਡਾ ਨੁਮਾਇ, ਬੇਸ਼ੱਕ ਮੈਂ ਦਿੱਲੀਓਂ ਜਿੱਤਿਆ, ਪਾਰਲੀਮੈਂਟ ਵਿੱਚ ਜਿੰਨੀ ਵਾਰੀ ਵੀ ਬੋਲਿਆ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਆ, ਇਸ ਧਰਤੀ ਦਾ ਫਿਕਰ ਕੀਤਾ, ਪਾਣੀਆਂ ਦਾ ਫਿਕਰ ਕੀਤਾ, ਜਵਾਨੀ ਦਾ ਫਿਕਰ ਕੀਤਾ। ਹਮੇਸ਼ਾ ਮੇਰੇ ਚੈੱਕ ਤਾਂ ਕਰ ਲਓ ਇਸ ਬੰਦੇ ਦਾ ਕਿਰਦਾਰ ਕਿ ਇੱਕੋ ਰੱਸੇ ਨਾ ਨਾ ਲੰਘਾਈ ਜਾਓ।
ਨਹੀਂ, ਜਿਵੇਂ ਤੁਸੀਂ ਇਹ ਗੱਲ ਕਹੀ ਹੈ ਨਾ, ਪਹਿਲੇ ਦਿਨ ਜਿੱਦੇ ਰੋਡ ਸ਼ੋਅ ਸੀ ਤੁਹਾਡਾ, ਉਹਦੇ 'ਚ ਕਿਸਾਨਾਂ ਨੇ ਇਹ ਗੱਲ ਕਹੀ ਹੈ, ਅਸੀਂ ਹੰਸਰਾਜ ਦਾ ਵਿਰੋਧ ਨਹੀਂ ਕਰਦੇ, ਉਹ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਬਣਿਆ, ਉਹ ਤਾਂ ਉਹ ਵਿਰੋਧ ਕਰਦੇ।
ਹਾਂਜੀ, ਉਹ ਠੀਕ ਹੈ, ਪਾਲਿਸੀਜ਼ ਦਾ ਵਿਰੋਧ ਕਰੋ, ਲੇਕਿਨ ਗੁੱਸੇ 'ਚ ਨਾ ਆਵੋ, ਕ੍ਰੋਧ ਨਹੀਂ। ਇਹ ਹਉਮੈ ਜਿਹੜੀ ਹੈ ਨਾ, ਉਹ ਕਿਸੇ ਬੰਨੇ ਨਹੀਂ ਲੱਗਣ ਦਿੰਦੀ ਸਾਨੂੰ। ਪਹਿਲੇ ਹਉਮੈ ਦੀਰਘ ਰੋਗ ਹੈ, ਬਾਣੀ 'ਚ ਕਿਹਾ ਆ, ਜਿਨ ਪ੍ਰੇਮ ਕੀਆ ਤਿਨ ਹੀ ਭਰਾ। ਇਸ ਗੱਲ ਤੇ ਜ਼ੋਰ ਦਿੱਤਾ, ਯਾਰ ਗੱਲ ਸੁਣੋ, ਆਪਾਂ ਫੇਰ ਇਕੱਠੇ ਹੋ ਜਾਂਗੇ, ਆਪਾਂ ਨੂੰ ਸ਼ਰਮਿੰਦੇ ਨਾ ਹੋਣਾ ਪਵੇ। ਰਹਿਣਾ ਤਾਂ ਇੱਥੇ ਹੀ ਆ ਨਾ, ਮੈਂ ਪੇਂਡੂ ਆ, ਮੈਂ ਪਿੰਡ 'ਚ ਹੀ ਰਹਿਣਾ।
ਮੈਂ
ਸਰ, ਤੁਹਾਡੀ ਇੱਕ ਪੁਰਾਣੀ ਵੀਡੀਓ ਨੂੰ ਲੈ ਕੇ ਕਟਾਸ ਕੀਤੇ ਜਾਂਦੇ ਆ ਕਿਸਾਨ ਯੂਨੀਅਨਾਂ ਦੇ ਵੱਲੋਂ।
ਉਹ ਯਾਰ ਪੁਰਾਣੀਆਂ ਵੀਡੀਓ ਕੱਟ ਕੱਟ ਕੇ ਲਾਈ ਜਾਂਦੇ, ਕਟਾਸ ਨੂੰ ਛੱਡੋ, ਹੁਣ ਪ੍ਰੈਜ਼ੈਂਟ ਗੱਲ ਕਰੋ।
ਅੱਜ ਸਰ ਕੋਈ ਕਿਸਾਨਾਂ ਨਾਲ ਗੱਲ ਹੋਈ?
ਉਹ ਤਾਂ ਤੁਹਾਨੂੰ ਪਤਾ ਇਲੈਕਸ਼ਨ ਤੇ ਕੱਟ ਵੱਢ ਕੇ ਅਗਲਾ ਹਿੱਸਾ ਵੀ ਕੱਟ ਦਿੰਦੇ ਆ, ਪਿਛਲਾ ਵੀ ਕੱਟ ਦਿੰਦੇ ਆ।
ਕਿਸਾਨ ਉਸੇ ਨੂੰ ਲੈ ਕੇ ਟਾਰਗੇਟ ਕਰ ਰਹੇ ਨੇ ਤੁਹਾਨੂੰ।
ਅਗਲਾ ਉਹ ਟਾਰਗੇਟ ਤੇ ਕਰਨਾ ਹੀ ਭਰਾ, ਜਿਹਨੂੰ ਲੱਗਦਾ ਸੀਟ ਇਹਨੇ ਲੈ ਜਾਣੀ ਆ, ਉਹਨਾਂ ਦੀ ਤੇ ਜਾਨ ਨਿਕਲਦੀ, ਉਹ ਪੈਸੇ ਦੇ ਕੇ ਉਹ ਕਰਾਉਂਦੇ ਆ, ਐਡਿਟ ਕਰਾਉਂਦੇ ਆ। ਤੁਹਾਡਾ ਭਰਾ ਤਾਂ ਕੁੰਡੀ ਲਾ ਕੇ ਵੀ ਉਦਾਂ ਹੀ ਬੋਲਦਾ, ਮੀਡੀਆ 'ਚ ਵੀ ਉਦਾਂ ਬੋਲਦਾ। ਦੱਸੋ ਡਬਲ ਸਟੈਂਡਰਡ ਮੈਂ ਕਦੀ ਹੋਇਆ?
ਸਰ ਮੀਟਿੰਗ
ਮੈਂ ਦਿੱਲੀਓਂ ਜਿੱਤਿਆ ਸੀ, ਮੈਂ ਚਮਚਗਿਰੀ ਕਰਕੇ ਹੁਣ ਨੂੰ ਵਜ਼ੀਰ ਨਾ ਬਣਿਆ ਹੁੰਦਾ। ਮੈਂ ਕਿਹਾ ਨਹੀਂ, ਮੈਂ ਆਪਣੇ ਲੋਕਾਂ ਦੀ ਗੱਲ ਕਰਨੀ ਆ, ਜ਼ਿਮੀਂਦਾਰਾਂ ਦੀ ਗੱਲ ਕਰਨੀ ਆ, ਮੇਰਾ ਰਿਸ਼ਤਾ, ਮੈਂ ਖੁਦ ਵਾਢੀਆਂ ਕੀਤੀਆਂ, ਮੈਂ ਰਿਹਾ, ਮੈਨੂੰ ਪਤਾ ਹੈ ਜਾਇਜ਼ ਮੰਗਾਂ। ਪ੍ਰਧਾਨ ਮੰਤਰੀ ਜੀ ਨੇ ਤਿੰਨ ਮੰਗਾਂ ਮੰਗੀ ਮੰਨੀਆਂ ਉਦੋਂ ਜਦੋਂ ਅਹਿਸਾਸ ਹੋਇਆ, ਪਰ ਜਿੰਨੇ ਬਾਕੀ ਸੀਗੇ ਕਿਸਾਨੀ ਨਾਲ ਸੰਬੰਧਿਤ ਵਜ਼ੀਰ ਵੱਡੇ ਵੱਡੇ ਸੀਐਮ ਤੱਕ ਸੀਗੇ, ਉਹਨਾਂ ਨੇ ਕਦੀ ਤੁਹਾਡੀ ਆਵਾਜ਼ ਉੱਥੇ ਸਹੀ ਤਰੀਕੇ ਨਾਲ ਪਹੁੰਚਾਈ ਹੈ? ਅੰਬਾਲੇ ਤੋਂ ਉਰੇ ਹੋਰ ਗੱਲਾਂ ਕਰਦੇ ਆ, ਅੰਬਾਲਾ ਟੱਪਦੇ ਹੀ ਉੱਥੇ ਚਮਚਗਿਰੀ ਕਰਨ ਲੱਗ ਪੈਂਦੇ ਆ। ਮੈਂ ਤਾਂ ਮਰ ਜਾਵਾਂ, ਮੈਂ ਆਪਣੇ ਲੋਕਾਂ ਚੋਂ ਜੇ ਦੂਰ ਜਾਵਾਂ, ਮੈਨੂੰ ਹੁਣੇ ਮੌਤ ਆ ਜਾਵੇ ਜੇ ਮੈਂ ਆਪਣੇ ਲੋਕਾਂ ਨਾਲ ਹੇਰਾਫੇਰੀ ਕਰਾਂ। ਜੇ ਮੇਰਾ ਪੁਰਾਣਾ ਕਿਰਦਾਰ ਯਾਰ ਦੇਖੋ ਸਹੀ, ਬੰਦਾ ਕਿੱਦਾਂ ਚੱਲਿਆ, ਕਿੱਥੋਂ ਚੱਲਿਆ। ਰੋਜ਼ ਦਾ ਪੰਦਰਾਂ ਵੀਹ ਲੱਖ ਰੁਪਈਆ ਆਉਂਦਾ ਸੀ, ਬੜੇ ਸੋਹਣੇ ਗਾਣੇ ਗੁਣੇ, ਵਾਲ ਇੱਦਾਂ ਹਿਲਾਏ ਸੀ ਤੇ ਮੈਂ ਨਾ ਵਾਂਗੂ ਕਰਦਾ, ਲੋਕੀ ਨੋਟਾਂ ਦੀਆਂ ਬਰਸਾਤਾਂ ਕਰਦੇ ਸੀ। ਛੱਡ ਕੇ ਤੁਹਾਨੂੰ ਸਹੁੰ ਲੱਗੇ ਮੈਂ ਕਦੀ ਕੋਈ ਪ੍ਰੋਗਰਾਮ ਮੈਨੂੰ ਕਰਦੇ ਦੇਖਿਆ ਹੋਵੇ? ਯਾਰ ਲੋਕੀ ਐਕਟਿੰਗ ਵੀ ਕਰੀ ਜਾਂਦੇ, ਗਾਣੇ ਵੀ ਗਾਈ ਜਾਂਦੇ, ਸਿਆਸਤ ਵੀ ਕਰੀ ਜਾਂਦੇ। ਤੁਹਾਡੇ ਭਰਾ ਨੇ ਜਿੱਦਣ ਪਹਿਲਾ ਇਲੈਕਸ਼ਨ ਲੜਿਆ ਉਦੋਂ ਐਲਾਨ ਕੀਤਾ, ਬਸ ਤਮਾਸ਼ਾ ਬੰਦ, ਹੁਣ ਮੈਂ ਪੇਮੈਂਟ ਲੈ ਕੇ ਨਹੀਂ ਗਾਇਆ ਕਰਨਾ, ਮੁਫਤ ਗਾਇਆ ਕਰਨਾ। ਜਿਹੜੇ ਮੈਨੂੰ ਵੋਟ ਤੇ ਸਪੋਰਟ ਕਰਦੇ ਉਹਨਾਂ ਨੂੰ ਸ਼ਗਨ ਵੀ ਦੇਣਾ, ਬੱਚਿਆਂ ਨੂੰ ਗਾਣਾ ਵੀ ਗਾ ਕੇ ਆਉਣਾ, ਸੂਫੀ ਗਵਾਓ, ਕੀਰਤਨ ਕਰਵਾਓ, ਲੇਕਿਨ ਮੈਂ ਪੈਸੇ ਲੈ ਕੇ ਹੁਣ ਖਾੜੇ ਨਹੀਂ ਲਾਉਣੇ, ਕਿਉਂਕਿ ਤੁਸੀਂ ਮੈਨੂੰ ਜਿਤਾ ਦਿਓਗੇ, ਮੁੜ ਕੇ ਮੈਂ ਵੜਿਆ ਹੀ ਨਾ ਹਲਕੇ 'ਚ। ਹੁਣ ਦੇਖਿਆ ਨਹੀਂ ਦਿੱਲੀ ਮੈਂ ਜੰਮ ਗਿਆ ਸੀ, ਦਿੱਲੀ ਜਿਨ੍ਹਾਂ ਨੇ ਜਿਤਾਇਆ ਸੀ। ਇਸ ਕਰਕੇ ਮੇਰੇ ਤੇ ਯਕੀਨ ਕਰੋ, ਮੇਰਾ ਹੱਥ ਜੋੜ ਕੇ ਬੇਨਤੀ ਹੈ।
ਅੱਜ ਕੋਈ ਗੱਲਬਾਤ ਹੋਈ ਕਿਸਾਨਾਂ ਨਾਲ ਸਰ? ਅੱਜ ਖੜੇ ਬਾਹਰ
ਹਾਂਜੀ, ਕਿਸਾਨਾਂ ਨੂੰ ਮੈਂ ਹੱਥ ਮਿਲਾ ਕੇ ਫੁੱਲ ਫਲ ਸਿੱਟ ਕੇ ਆਉਣਾ।
ਹੁਣ ਤੁਹਾਡੇ ਨਾਲ ਕੋਈ ਮੀਟਿੰਗ ਵਗੈਰਾ ਜਾਂ ਕੁਝ ਹੋਇਆ ਅੱਜ?
ਨਹੀਂ, ਮੀਟਿੰਗ ਕਰਨੀ ਚਾਹਣਗੇ ਤਾਂ ਮੈਂ ਕਿਹੜਾ ਕੋਈ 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 ਸੁਲੇਮਾਨੀ ਟੋਪੀ ਲਈ ਆ ਵੀ ਛੁਪ ਕੇ ਚੱਲ
ਤੁਹਾਡੇ ਵੱਲੋਂ ਕੋਈ ਸੰਦੇਸ਼ ਭੇਜਿਆ ਗਿਆ?
ਹੰਸ ਜੀ, ਜੇ
ਜਾਣਾ।
ਤੁਹਾਡੇ ਵੱਲੋਂ ਕੋਈ ਸੰਦੇਸ਼ ਭੇਜਿਆ ਗਿਆ ਮਿਲਣ ਵਾਸਤੇ?
ਮੀਟਿੰਗਾਂ ਦਾ ਮੀਟ
ਹਾਂਜੀ, ਨਹੀਂ ਅਜੇ ਤੱਕ ਤਾਂ ਨਹੀਂ ਆਇਆ, ਤੇ ਕੋਈ ਗੱਲ ਨਹੀਂ ਯਾਰ,
ਤੁਹਾਡੇ ਵੱਲੋਂ ਕੋਈ ਸੰਦੇਸ਼ ਭੇਜਿਆ ਗਿਆ ਇਹਨਾਂ ਨੂੰ ਮਿਲਣ?
ਹੰਸ ਜੀ, ਜੇ ਮੀਟਿੰਗਾਂ ਦਾ ਇੰਨਾ ਵਿਰੋਧ ਹੋ ਰਿਹਾ ਹੈ ਤਾਂ ਕਿਸਾਨਾਂ ਨੇ ਕਹਿਤਾ ਕਿ ਪਿੰਡਾਂ ਦੇ ਵਿੱਚ ਨੋ ਐਂਟਰੀ ਦੇ ਬੋਰਡ ਲਾਵਾਂਗੇ, ਪਿੰਡਾਂ ਦੇ ਵਿੱਚ ਤਾਂ ਡਟ ਕੇ ਵਿਰੋਧ ਕਰਾਂਗੇ, ਪਰ ਚੋਣ ਪ੍ਰਚਾਰ ਕਿਵੇਂ ਹੋਊ?
ਮਿਲ ਲਾਂਗੇ। ਨਹੀਂ, ਤੁਸੀਂ ਗੱਲ ਕਮ ਸੇ ਕਮ ਮੀਡੀਆ ਵਾਲੇ ਤਾਂ ਅੱਛੀ ਗੱਲ ਤੁਸੀਂ ਸੋਚ ਕੇ ਕਰਿਆ ਕਰੋ, ਅਪਡੇਟ ਰੱਖੋ ਆਪਣੇ ਆਪ ਨੂੰ। ਰਾਜੇਵਾਲ ਸਾਹਿਬ ਦੀ ਪ੍ਰੈਸ ਕਾਨਫਰੰਸ ਨਹੀਂ ਸੁਣੀ? ਰਾਜੇਵਾਲ ਸਾਹਿਬ ਨੇ ਕਿਹਾ, ਐ ਕਿਸਾਨ ਜਥੀਆਂ ਜਥੇਬੰਦੀਆਂ ਨਾਲ ਸੰਬੰਧਿਤ ਲੋਗੋ ਔਰ ਕਿਸਾਨੋ, ਪਿੰਡ ਆਉਣ ਉਹਨਾਂ ਨੂੰ ਕੁਛ ਨਾ ਕਹੋ, ਹਾਂ ਪਰਚਾ ਲੈ ਲਓ, ਦਸ ਬਾਰਾਂ ਸਵਾਲ ਹੈ, ਇਹ ਜ਼ਰੂਰ ਕਰੋ ਹਰ ਉਮੀਦਵਾਰ ਨੂੰ। ਇੱਦਾਂ ਥੋੜ੍ਹੀ ਅਸੀਂ ਪੇਂਡੂ ਆ, ਪਿੰਡਾਂ 'ਚ ਜਾਣੋਂ ਹਟਦੇ ਆ, ਸਾਡਾ ਸਰਦਾ ਪਿੰਡਾਂ ਤੇ ਜਾਣ ਤੋਂ, ਸਾਡੇ ਭਾਈ ਆ।
ਹੰਸ ਜੀ, ਹੰਸ ਜੀ, ਬੇਅਦਬੀ ਮਾਮਲਿਆਂ ਤੇ ਬੇਅਦਬੀ ਮਾਮਲਿਆਂ ਤੇ ਜਸਟਿਸ ਜੋਰਾ ਸਿੰਘ ਦਾ ਕਮਿਸ਼ਨ ਬਣਿਆ ਸੀ, ਉਹ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸ਼ਾਮਲ ਹੋਈ ਤੇ ਹੁਣ ਉਹਨਾਂ ਨੇ ਫਰੀਦਕੋਟ ਤੋਂ ਚੋਣ ਲੜਨ ਦਾ ਐਲਾਨ ਕੀਤਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਜਸਟਿਸ ਜੋਰਾ ਸਿੰਘ ਨੇ। ਉਸ ਬਾਰੇ ਕਿਵੇਂ ਵੇਖਦੇ ਹੋ ਉਹਨਾਂ ਦਾ?
ਇੰਡੀਪੈਂਡੈਂਟ।
ਉਹ ਕਿਸੇ ਦੀ ਕੀ ਗੱਲ ਦੱਸਾਂ, ਆਪਣੀ ਨਹੀਂ ਮੁੱਕਦੀ, ਉਹਨੂੰ ਪੁੱਛਿਓ।
ਠੀਕ ਹੈ ਸਰ।
Gurjeet Singh Ramana, D five channel Punjabi, Faridkot. ਜੇਕਰ ਸਾਡੀ ਭਾਰਤੀ ਜਨਤਾ ਪਾਰਟੀ ਆਵਾਜ਼ ਸੁਣੇਗੀ, ਸਾਡੀਆਂ ਮੰਗਾਂ ਮੰਨੇਗੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਇਹ ਵਿਰੋਧ ਪ੍ਰਦਰਸ਼ਨ ਜਿਹੜਾ ਬੰਦ ਕਰਾਂਗੇ, ਤੇ ਨਹੀਂ ਲਗਾਤਾਰ ਜਿੰਨਾ ਟਾਈਮ ਵੋਟਾਂ ਦਾ ਸਮਾਂ ਰਹੂਗਾ ਤਾਂ ਸਾਡਾ ਵਿਰੋਧ ਪ੍ਰਦਰਸ਼ਨ ਜਾਰੀ ਰਹੂਗਾ। ਇਹਨਾਂ ਦਾ ਕਹਿਣਾ ਹੈ ਕਿ ਜੇਕਰ ਪਿੰਡਾਂ ਦੇ ਵਿੱਚ ਵੜਨਗੇ ਤਾਂ ਪਿੰਡਾਂ ਦੇ ਵਿੱਚ ਵੀ ਜਿਹੜਾ ਲਗਾਤਾਰ ਵਿਰੋਧ ਕੀਤਾ ਜਾਵੇਗਾ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਸਹਿਮਤੀ ਜਤਾਉਂਦੀ ਹੈ, ਮੀਟਿੰਗਾਂ ਕਰਦੀ ਹੈ, ਕਿਸਾਨਾਂ ਨੂੰ ਕਿਤੇ ਨਾ ਕਿਤੇ ਭਰੋਸਾ ਜਤਾਉਂਦੀ ਹੈ, ਜਾਂ ਇਸੇ ਤਰ੍ਹਾਂ ਲਗਾਤਾਰ ਜਿਹੜਾ ਵਿਰੋਧ ਜਾਰੀ ਰਹੂਗਾ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਦਿਹਾੜਾ ਤੇਰਾਂ ਅਪ੍ਰੈਲ ਦਿਨ ਸ਼ਨੀਵਾਰ ਨੂੰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਸਿੱਖ ਯੂਥ ਅਲਾਇੰਸ ਵੱਲੋਂ ਸਿੱਖ ਹੈਰੀਟੇਜ ਆਰਟ ਐਗਜ਼ੀਬਿਸ਼ਨ ਲਗਾਈ ਜਾ ਰਹੀ ਹੈ। ਸੰਗਤਾਂ ਇਸ ਪ੍ਰਦਰਸ਼ਨੀ ਵਿੱਚ ਅਮੀਰ ਸਿੱਖ ਵਿਰਸੇ ਅਤੇ ਸਿੱਖ ਇਤਿਹਾਸ ਦੀ ਇੱਕ ਰੌਚਕ ਯਾਤਰਾ ਦਾ ਆਨੰਦ ਮਾਣਨਗੀਆਂ। ਇਸ ਪ੍ਰਦਰਸ਼ਨੀ ਵਿੱਚ ਸਿੱਖ ਇਤਿਹਾਸ ਨਾਲ ਸੰਬੰਧਿਤ ਦੁਨੀਆ ਭਰ ਤੋਂ ਕਲਾ ਅਤੇ ਪੁਰਾਤਨ ਵਸਤੂਆਂ ਦੇਖਣ ਦਾ ਸੁਭਾਗ ਮਿਲੇਗਾ। ਸਿੱਖ ਮਾਰਸ਼ਲ ਆਰਟ ਗੱਤਕਾ ਦੇ ਜੌਹਰ ਵੀ ਦੇਖਣ ਨੂੰ ਮਿਲਣਗੇ। ਸਿੱਖ ਮਸਲਿਆਂ ਤੇ ਤਕਰੀਰਾਂ ਵੀ ਹੋਣਗੀਆਂ। ਗੁਰੂ ਕੇ ਲੰਗਰ ਦੇ ਨਾਲ-ਨਾਲ ਗੰਨੇ ਦਾ ਰਸ ਦੇ ਵੀ ਬੂਥ ਲਗਾਏ ਜਾਣਗੇ। ਆਪ ਸਭ ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਪਹੁੰਚ ਕੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਦੇ ਪਾਤਰ ਬਣੋ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।